ਕੀਤੀ ਸੀ ਅਸੀਂ 21/12/2024, 11 ਨੂੰ, 24 ਨੂੰ, ਅੰਡਰ ਸੈਕਸ਼ਨ 384, 420, 67 78, ਥਾਣਾ ਆਪਣਾ ਡਿਵੀਜ਼ਨ ਨੰਬਰ 7 ਲੁਧਿਆਣੇ ਦੇ ਵਿੱਚ। ਇਹਦੇ ਵਿੱਚ ਜਦੋਂ ਇਹ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ ਤਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਕੁਲਦੀਪ ਸਿੰਘ ਹੁਣਾਂ ਨੇ ਤੇ ਨਾਲ ਏਡੀਸੀਪੀ, ਆਪਣੇ ਡੀਸੀਪੀ ਸਾਹਿਬ ਤੇਜਾ ਜੀ ਦੀ ਸਖਤ ਹਦਾਇਤ ਸੀ ਕਿ ਇਹ ਐਕਸਟੋਰਸ਼ਨ ਦਾ ਕੇਸ ਹੈ, ਇਹਨੂੰ ਬੜੀ ਸੰਜੀਦਗੀ ਦੇ ਨਾਲ ਇਨਵੈਸਟੀਗੇਸ਼ਨ ਕਰਨਾ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਇਹਦੀ ਬੇਸਿਕਲੀ ਫੈਕਟ ਸੀਗੇ ਉਹ ਇਸ ਤਰ੍ਹਾਂ ਸੀਗੇ ਕਿ ਆਪਣੇ ਜਗਦੀਸ਼ ਨੇਗੀ ਨਾਮ ਦੇ ਇੱਕ ਮੁਦਈ ਸੀਗੇ ਸਾਡੇ, ਉਹਨਾਂ ਦੇ ਨਾਲ ਜਿਹੜੀ ਹੈਗੀ ਆ ਉਹਨਾਂ ਦੀ ਕੋਈ ਆਪੱਤੀਜਨਕ ਇਹਨਾਂ ਦੇ ਕੋਲ ਵੀਡੀਓ ਇਹਨਾਂ ਦੇ ਹੱਥ ਆ ਗਈ ਸੀਗੀ ਔਰ ਇਹਨਾਂ ਬੰਦਿਆਂ ਨੇ ਉਸ ਵੀਡੀਓ ਦਾ ਸਹਾਰਾ ਲੈ ਕੇ ਉਹਨਾਂ ਨੂੰ ਬਹੁਤ ਜਿਹੜਾ ਹੈਗਾ 2018 ਤੋਂ ਲੈ ਕੇ 2024 ਤੱਕ ਉਹਨਾਂ ਨੂੰ ਜਿਹੜਾ ਹੈਗਾ ਬਲੈਕਮੇਲ ਕੀਤਾ ਔਰ ਇਸ ਤਰੀਕੇ ਨਾਲ ਉਹਨਾਂ ਦੇ ਕੋਲੋਂ ਆਲਮੋਸਟ ਤਕਰੀਬਨ ਜਿਹੜਾ 65 ਲੱਖ ਰੁਪਏ ਦੇ ਕਰੀਬ ਜਿਹੜਾ ਸੀਗਾ ਮਨੀ ਉਹਨਾਂ ਤੋਂ ਐਕਸਟੋਰਸ਼ਨ ਕੀਤੀ ਬਲੈਕਮੇਲ ਦੇ ਥਰੂ। ਸੋ ਇਸ ਚੀਜ਼ ਨੂੰ ਅਸੀਂ ਜਿਹੜਾ ਹੈਗਾ ਸੰਜੀਦਗੀ ਨਾਲ ਲੈਂਦੇ ਹੋਏ ਏਸੀਪੀ ਸਾਡੇ ਈਸਟ ਸੂਦ ਸਾਹਿਬ ਔਰ ਐਸਐਚਓ ਡਿਵੀਜ਼ਨ ਨੰਬਰ 7 ਦੀ ਸਾਰੀ ਟੀਮ ਨੇ ਇਹਨਾਂ ਦੋਸ਼ੀਆਂ ਨੂੰ ਜਾ ਕੇ ਜਿਹੜਾ ਹੈਗਾ ਬਾਹਰੋਂ ਸਹਾਰਨਪੁਰ ਤੋਂ ਫੜ ਕੇ ਜਿਹੜਾ ਹੈਗਾ ਲੈ ਕੇ ਆਂਦੇ ਆ। ਤੇ ਇਸ ਕੇਸ ਦੇ ਵਿੱਚ ਹੁਣ ਤੱਕ ਅਸੀਂ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਆ, ਜਿਹਨਾਂ ਦਾ ਨਾਮ ਸਤਿੰਦਰ ਸਿੰਘ ਉਰਫ ਸੋਨੂ, ਦੂਜੇ ਦਾ ਨਾਮ ਰਾਮ ਸਿੰਘ ਥਾਪਾ, ਮਲੇਸ਼ ਥਾਪਾ ਤੇ ਦਲੇਰ ਸਿੰਘ। ਮਲੇਸ਼ ਥਾਪਾ ਤੇ ਦਲੇਰ ਸਿੰਘ ਨੂੰ ਜਿਹੜਾ ਅਸੀਂ ਜੁਡੀਸ਼ੀਅਲ ਰਿਮਾਂਡ ਖਤਮ ਹੋਣ ਤੋਂ ਬਾਅਦ ਜੇਲ੍ਹ ਦੇ ਵਿੱਚ ਭੇਜ ਦਿੱਤਾ। ਔਰ ਇਹਨਾਂ ਦੋਨਾਂ ਹੁਣ ਤੱਕ ਦੀ ਇਹਨਾਂ ਕੋਲ ਅਸੀਂ ਜਿਹੜੀ ਹੈਗੀ ਹੈ ਸਤਿੰਦਰ ਸਿੰਘ ਉਰਫ ਸੋਨੂ ਤੇ ਸੁਖਦੇਵ ਸਿੰਘ ਨੇਗੀ ਦੇ ਕੋਲੋਂ 18 ਲੱਖ ਰੁਪਏ, ਆਲਮੋਸਟ ਜਿਹੜਾ 18,70,000 ਰੁਪਏ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਸੀਗਾ, ਉਹ ਫਰੀਜ਼ ਕਰਵਾਇਆ।